ਰਵਾਇਤੂ ਸਾਹਿਬ ਜੀ ਬਨੜੀ ਪਹਿਲਾ ਚੌਥਾ ਹਰ ਜਨ ਰੂਣ ਕਵਾਵੇ ਲਾ ਜੋ ਕਿਛੁ ਕਰੇ ਸਵਾਪੇ ਸਵਾਮੀ ਅਰੇ ਆਪੇ ਕਰ ਤਾ ਰਹਿ ਅਰੇ ਆਪੇ ਹੀ ਬਤ ਦੇ ਰਹਿ ਸਵਾਮੀ ਤੇ ਬੋਲ ਬੁਲਾਵੇ ਆਰੇ ਆਪੇ ਪਰਚ ਤਤ ਵਿਸਥਾਰ ਵਿੱਚ ਤਤ ਪੰਜ ਆਪ ਪਵਰ ਜਨਨੰਦ ਸਤਗੁਰ ਮੇਲੇ ਆਪੇ ਅਰੇ ਆਪੇ ਪੰਜ ਤਤ ਵਿਸਥਾਰ ਵਿੱਚ ਤਤ ਪੰਜ ਆਪੋ ਪਾਵੇ ਜਨ ਨਾਨਕ ਸਤਿਗੁਰ ਮਿਲੇ ਆਪੇ ਅਰੇ ਆਪੇ ਤੰਗਾ ਚੁਕਾਵੇ Lá, de quinto,